ਦੋਰਾਹਾ ਨੇੜੇ ਲੰਘਦੀ ਸਰਹੰਦ ਕਨਾਲ ਦੇ ਉੱਪਰ ਬਣੇ ਪੁਲ ਦੇ ਨੀਚੇ ਅਕਸਰ ਹੀ ਘਟਨਾਵਾਂ ਹੁੰਦੀਆਂ ਰਹਿੰਦੀਆਂ ਹਨ। ਕਈ ਸਾਲ ਪਹਿਲਾਂ ਇੱਥੇ ਇਸ ਪੁਲ ਦੇ ਨੀਚੇ ਇੱਕ ਗੈਸ ਵਾਲੇ ਟੈਂਕਰ ਦੇ ਫਸਣ ਦੇ ਨਾਲ ਗੈਸ ਲੀਕ ਹੋ ਗਈ ਸੀ, ਜਿਸ ਕਾਰਨ ਬਹੁਤ ਸਾਰੇ ਸ਼ਹਿਰ ਦੇ ਨਿਵਾਸੀਆਂ ਨੂੰ ਆਪਣੀਆਂ ਜਾਨਾਂ ਤੋਂ ਹੱਥ ਧੋਣੇ ਪਏ ਸਨ। ਬੀਤੀ ਰਾਤ ਇੱਥੇ ਦੋਰਾਹਾ ਸਾਈਡ ਤੇ, ਦੋਰਾਹਾ ਪਿੰਡ ਸਾਈਡ ਤੇ ਪੁਲ ਦੇ ਨੀਚੇ ਇੱਕ ਜੋ ਕੈਂਟਰ ਸੀ, ਇੱਕ ਟਰੱਕ ਸੀ, ਦੁਬਾਰਾ ਫਿਰ ਫਸ ਗਿਆ। ਰਾਹਤ ਦੀ ਗੱਲ ਇਹ ਰਹੀ ਕਿ ਇਸ ਇਹ ਟਰੱਕ ਨੂੰ ਬੜੀ ਮੁਸ਼ੱਕਤ ਦੇ ਬਾਅਦ ਨੀਚੋਂ ਕੱਢਿਆ ਗਿਆ ਤੇ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਹੁਣ ਇਹ ਮੁੱਦਾ ਇਹ ਹੈ ਕਿ ਇਸ ਪੁਲ ਦੇ ਨੀਚੇ ਅਕਸਰ ਹੀ ਇਸ ਤਰ੍ਹਾਂ ਦੀਆਂ ਜੋ ਗੱਡੀਆਂ ਨੇ, ਜੋ ਉੱਚੀਆਂ ਗੱਡੀਆਂ ਨੇ, ਕਿਉਂ ਫਸ ਜਾਂਦੀਆਂ ਨੇ? ਆਖਰ ਕੌਣ ਇਸ ਲਈ ਜ਼ਿੰਮੇਵਾਰ ਹੈ? ਕਿਉਂਕਿ ਪ੍ਰਸ਼ਾਸਨ ਘਟਨਾ ਹੋਣ ਤੋਂ ਬਾਅਦ ਸਪਸ਼ਟੀਕਰਨ ਦਿੰਦਾ ਨਜ਼ਰ ਆਉਂਦਾ ਹੁੰਦਾ ਹੈ, ਪਰੰਤੂ ਗੱਲ ਇਹ ਹੈ ਕਿ ਅਗਰ ਇਸ ਉੱਪਰ ਸਮਾਂ ਰਹਿੰਦੇ ਧਿਆਨ ਨਹੀਂ ਦਿੱਤਾ ਗਿਆ ਤਾਂ ਕਿਸੇ ਵੀ ਸਮੇਂ ਇੱਕ ਹੋਰ ਵੱਡਾ ਹਾਦਸਾ ਸ਼ਹਿਰ ਵਾਸੀਆਂ ਨੂੰ ਦੇਖਣਾ ਪੈ ਸਕਦਾ ਹੈ ਅਤੇ ਪ੍ਰਸ਼ਾਸਨ ਨੂੰ ਇਸ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ।